ਅਲਵਰ ਦੇ ਵਿੱਚ ਇੱਕ ਅਜਿਹੇ ਭਾਜਪਾ ਆਗੂ ਦੀ ਜਿਹਨੇ ਮੰਦਰ ਦੀ ਸ਼ੁੱਧੀਕਰਨ ਕੀਤੀ ਹੈਗੀ ਹੈ। ਇਹ ਪੂਰਾ ਮਸਲਾ ਜਾਣਾਂਗੇ ਕਿ ਮੰਦਰ ਦੀ ਸ਼ੁੱਧੀਕਰਨ ਦਾ ਸਬਬ ਅਜਿਹਾ ਕਿਵੇਂ ਬਣਿਆ ਤੇ ਕਿਉਂ ਇਹ ਭਾਜਪਾ ਆਗੂ ਅੱਗੇ ਆਇਆ।
ਟਿੱਕਾ ਰਾਮ ਜੁਲੀ ਉਹਨਾਂ ਦਾ ਨਾਮ ਹੈਗਾ ਔਰ ਉਹ ਦਲਿਤ ਵਿਧਾਇਕ ਹੈਗੇ ਨੇ ਰਾਜਸਥਾਨ ਦੇ ਵਿੱਚ ਜੇ ਆਪਾਂ ਕਹੀਏ।
ਠੀਕ।
ਉਹਨਾਂ ਦੇ ਵੱਲੋਂ ਮੰਦਿਰ ਦੇ ਵਿੱਚ ਸ਼ਿਰਕਤ ਕੀਤੀ ਜਾਂਦੀ ਹੈ ਤੇ ਉਸ ਤੋਂ ਅਗਲੇ ਦਿਨ ਭਾਜਪਾ ਦੇ ਲੀਡਰ ਜਿਹੜੇ ਹੈਗੇ ਨੇ ਉਹ ਸ਼ੁੱਧੀਕਰਨ ਦਾ ਕਰਦੇ ਹੈਗੇ ਨੇ ਕਿ ਕਹਿੰਦੇ ਕਿ ਦਲਿਤ ਲੀਡਰ ਜਿਹੜਾ ਸੀ ਉਹ ਮੰਦਿਰ ਦੇ ਵਿੱਚ ਆ ਗਿਆ ਤੇ ਸਾਨੂੰ ਹੁਣ ਗੰਗਾ ਜਲ ਵਗੈਰਾ ਛਿੜਕ ਕੇ ਜਿਹੜਾ ਹੈ ਇਹਦੀ ਸ਼ੁੱਧੀ ਕਰਨੀ ਚਾਹੀਦੀ ਹੈ। ਜਿਹੜੀ ਪਾਰਟੀ ਦੇ ਲੀਡਰ ਇਸ ਤਰੀਕੇ ਦੇ ਨਾਲ ਕਰ ਰਹੇ ਹੈਗੇ ਨੇ, ਉਹਨਾਂ ਦੀ ਕੀ ਮਾਨਸਿਕਤਾ ਹੋਏਗੀ? ਕੀ ਉਹ ਦੁਬਾਰਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੁਸਾਇਟੀ ਦੀਆਂ ਵੱਟੀਆਂ ਪਾਈਆਂ ਹੋਈਆਂ ਨੇ, ਕੀ ਉਸੇ ਸੁਸਾਇਟੀ ਨੂੰ ਅੱਗੇ ਲੈ ਕੇ ਉਹ ਪਾਰਟੀ ਚੱਲ ਰਹੀ ਹੈ?
ਬਿਲਕੁਲ
ਇਹ ਵੀ ਤੇ ਆਪਣੇ ਆਪ ਦੇ ਵਿੱਚ ਇੱਕ ਸੰਦੇਸ਼ ਦੇਣ ਦੀ ਲੋੜ ਹੈ ਨਾ। ਔਰ ਇਹ ਪਹਿਲਾ ਘਟਨਾਕ੍ਰਮ ਨਹੀਂ ਹੈ, ਇਸ ਤੋਂ ਪਹਿਲਾਂ ਵੀ ਹੋਇਆ ਸੀ ਕਿ ਜਿਹੜੇ ਰਾਸ਼ਟਰਪਤੀ ਦੇ ਅਹੁਦੇ ਤੇ ਸਨ ਉਹਨਾਂ ਨੂੰ ਮੰਦਿਰ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ ਸੀ, ਉਹ ਵੀ ਆਪਾਂ ਦੇਖਿਆ ਹੈਗਾ।
ਜੀ, ਬਿਲਕੁਲ।
ਤੇ ਇਹ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਕਿਤੇ ਨਾ ਕਿਤੇ ਸੋਚਣ, ਵਿਚਾਰਨ, ਸਮਝਣ ਦੀ ਲੋੜ ਹੈ। ਫਿਰ ਹੀ ਜਿਹੜੇ ਆਪਾਂ ਇਸ ਬੇਗਮਪੁਰੇ ਦੇ ਰਾਜ ਵੱਲ ਜੋ ਭਗਤ ਰਵਿਦਾਸ ਜੀ ਦਾ ਕਥਨ ਹੈ ਉੱਧਰਲੇ ਬੰਨੇ ਆਪਾਂ ਜਾ ਹੀ ਤਾਂ ਸਕਦੇ ਹਾਂ।
ਗੱਲ ਕਰਾਂਗੇ ਅਖੀਰ ਦੇ ਵਿੱਚ ਰਾਜਸਥਾਨ ਦੇ ਅਲਵਰ ਦੇ ਵਿੱਚ ਇੱਕ ਅਜਿਹੇ ਭਾਜਪਾ ਆਗੂ ਦੀ ਜਿਹਨੇ ਮੰਦਰ ਦੀ ਸ਼ੁੱਧੀਕਰਨ ਕੀਤੀ ਹੈਗੀ ਹੈ। ਇਹ ਪੂਰਾ ਮਸਲਾ ਜਾਣਾਂਗੇ ਕਿ ਮੰਦਰ ਦੀ ਸ਼ੁੱਧੀਕਰਨ ਦਾ ਸਬਬ ਅਜਿਹਾ ਕਿਵੇਂ ਬਣਿਆ ਤੇ ਕਿਉਂ ਇਹ ਭਾਜਪਾ ਆਗੂ ਅੱਗੇ ਆਇਆ।
ਬਿਲਕੁਲ 6 ਅਪ੍ਰੈਲ ਦੀ ਜਿਹੜੀ ਘਟਨਾ ਹੈਗੀ ਹੈ ਕਿ ਰਾਜਸਥਾਨ ਦੇ ਅਲਵਰ ਦੇ ਵਿੱਚ ਇੱਕ ਐਲਓਪੀ ਦੇ ਜਿਹੜੇ ਲੀਡਰ ਹੈਗੇ ਨੇ, ਐਲਓਪੀ ਜਿਹੜਾ ਲੀਡਰ ਹੁੰਦਾ ਤੁਹਾਨੂੰ ਪਤਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੁੱਖ ਮੰਤਰੀ ਦੇ ਬਰਾਬਰ ਦਾ ਆਪਾਂ ਕਹਿ ਸਕਦੇ ਹਾਂ ਕਿ ਅਹੁਦਾ ਹੁੰਦਾ ਹੈਗਾ ਆਪੋਜੀਸ਼ਨ ਦੇ ਵੱਲੋਂ।
ਵੱਡਾ ਅਹੁਦਾ ਹੈ।
ਟਿੱਕਾ ਰਾਮ ਜੁਲੀ ਉਹਨਾਂ ਦਾ ਨਾਮ ਹੈਗਾ ਔਰ ਉਹ ਦਲਿਤ ਵਿਧਾਇਕ ਹੈਗੇ ਨੇ ਰਾਜਸਥਾਨ ਦੇ ਵਿੱਚ ਜੇ ਆਪਾਂ ਕਹੀਏ।
ਠੀਕ।
ਉਹਨਾਂ ਦੇ ਵੱਲੋਂ ਮੰਦਿਰ ਦੇ ਵਿੱਚ ਸ਼ਿਰਕਤ ਕੀਤੀ ਜਾਂਦੀ ਹੈ ਤੇ ਉਸ ਤੋਂ ਅਗਲੇ ਦਿਨ ਭਾਜਪਾ ਦੇ ਲੀਡਰ ਜਿਹੜੇ ਹੈਗੇ ਨੇ ਉਹ ਸ਼ੁੱਧੀਕਰਨ ਦਾ ਕਰਦੇ ਹੈਗੇ ਨੇ ਕਿ ਕਹਿੰਦੇ ਕਿ ਦਲਿਤ ਲੀਡਰ ਜਿਹੜਾ ਸੀ ਉਹ ਮੰਦਿਰ ਦੇ ਵਿੱਚ ਆ ਗਿਆ ਤੇ ਸਾਨੂੰ ਹੁਣ ਗੰਗਾ ਜਲ ਵਗੈਰਾ ਛਿੜਕ ਕੇ ਜਿਹੜਾ ਹੈ ਇਹਦੀ ਸ਼ੁੱਧੀ ਕਰਨੀ ਚਾਹੀਦੀ ਹੈ। ਹੌਲੀ ਹੌਲੀ ਇਹ ਮਸਲਾ ਜਿਹੜਾ ਹੈ ਉੱਭਰ ਕੇ ਜਿਹੜਾ ਉੱਪਰ ਕੇ ਜਦੋਂ ਸਾਹਮਣੇ ਆਇਆ, ਪਰ ਇਹਦੇ 'ਚ ਤੁਸੀਂ ਇਹ ਦੇਖੋ ਨਾ, ਹੁਣ ਤਾਂ ਉਹਦੀ ਮੇਰੇ ਖਿਆਲ ਸਸਪੈਂਸ਼ਨ ਦੀਆਂ ਵੀ ਖਬਰਾਂ ਵਗੈਰਾ ਸਾਹਮਣੇ ਜਿਹੜੀਆਂ ਆ ਰਹੀਆਂ ਹੈਗੀਆਂ ਨੇ ਕਿ ਜਦੋਂ ਮੁੱਦਾ ਜ਼ਿਆਦਾ ਹਾਈਲਾਈਟ ਹੋ ਗਿਆ, ਅਖਬਾਰਾਂ 'ਚ ਖਬਰਾਂ ਛਪ ਗਈਆਂ। ਪਰ ਕੀ ਹੁਣ ਇਸ ਮਸਲੇ ਤੇ ਜਿਹੜੇ ਪੰਜਾਬ ਦੇ ਵਿੱਚ ਮਸਲਾ ਖੜ੍ਹਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਜਿਹੜੇ ਪੰਜਾਬ ਦੇ ਵਿੱਚ ਇਹ ਕਹਿ ਰਹੇ ਹੈਗੇ ਨੇ ਕਿ ਭਾਜਪਾਈ ਲੀਡਰ ਖਾਸ ਕਰਕੇ ਕਿ ਜਿਹੜਾ ਹੈਗਾ ਕਿ ਸਾਡੀ ਪਾਰਟੀ ਉਹਨਾਂ ਦੇ ਲਈ ਖਾਸ ਹੈਗੀ ਹੈ ਜਾਂ ਅਸੀਂ ਹੀ ਜਿਹੜਾ ਹੈ ਦਲਿਤਾਂ ਨੂੰ ਜਿਹੜਾ ਬਹੁਤ ਕੁਝ ਦੇ ਰਹੇ ਹੈਗੇ ਆ, ਕੀ ਉਹ ਵਾਲੇ ਲੀਡਰ ਹੁਣ ਇੱਥੇ ਅੱਗੇ ਆਉਣਗੇ?
ਜੀ
ਕਿਉਂਕਿ ਅਸੀਂ ਤਾਂ ਇਸ ਤਰ੍ਹਾਂ ਦੇ ਕੋਈ ਬਿਆਨ ਉਹਨਾਂ ਦੇ ਵੱਲੋਂ ਨਹੀਂ ਸੁਣੇ ਹੈਗੇ।
ਜੀ।
ਤੇ ਦੂਜਾ ਐਂਗਲ ਇਹ ਵੀ ਹੈਗਾ ਕਿ ਤੁਸੀਂ ਦੇਖੋ ਨਾ ਕਿ ਬਾਰ-ਬਾਰ ਜਿਹੜਾ ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕਰਕੇ ਬੜਾ ਭੰਡਿਆ ਜਾਂਦਾ ਕਿ ਜਿੱਦਾਂ ਸ਼ਾਇਦ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਿਤਕਰਾ ਹੋਵੇ, ਪਰ ਇੱਦਾਂ ਦੀਆਂ ਘਟਨਾਵਾਂ ਤੁਹਾਨੂੰ ਬਾਹਰਲੇ ਰਾਜਾਂ ਦੇ ਵਿੱਚ ਮਿਲਣਗੀਆਂ।
ਵੇਖਣ ਨੂੰ ਮਿਲੇਗਾ।
ਅਸੀਂ ਸਮੇਂ-ਸਮੇਂ ਤੇ ਜਿੱਦਾਂ ਕਿਉਂਕਿ ਇਤਿਹਾਸਿਕ ਜੇ ਅਸੀਂ ਕਹੀਏ ਕਿ ਘਟਨਾ ਦੇਖਣੀ ਹੋਵੇ ਤੇ ਮੇਰਾ ਖਿਆਲ 2019-20 ਦੀ ਗੱਲ ਹੈ, ਕੋਵਿਡ ਤੋਂ ਪਹਿਲਾਂ ਦੀ, ਉਦੋਂ ਭਗਤ ਰਵਿਦਾਸ ਜੀ ਦੇ ਮੰਦਰ ਦੇ ਉੱਤੇ ਹਮਲਾ ਹੁੰਦਾ ਹੈ, ਹਮਲਾ ਕਹਿ ਲਈਏ ਕਿ ਜਾਂ ਸਰਕਾਰ ਵੱਲੋਂ ਤੋੜਿਆ ਜਾਂਦਾ ਹੈ, ਮੰਦਰ ਦੀ ਭੰਨ ਤੋੜ ਹੁੰਦੀ ਹੈਗੀ ਆ।
ਜੀ
ਔਰ ਉਹਨਾਂ ਦੇ ਜਿਹੜੇ ਫਾਲੋਅਰਸ ਹੈਗੇ ਨੇ, ਉਹ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਕਲੇਮ ਕਰਦੇ ਨੇ ਕਿ ਤਕਰੀਬਨ 25-30 ਕਰੋੜ ਦੇ ਕਰੀਬ ਫਾਲੋਅਰਸ ਨੇ।
ਜੀ
ਪਰ ਜਿਹੜੇ ਸਭ ਤੋਂ ਵੱਡੇ ਪੱਧਰ ਤੇ ਜਲੂਸ ਨਿਕਲਦੇ ਨੇ, ਪੰਜਾਬ ਦੇ ਵਿੱਚੋਂ ਨਿਕਲਦੇ ਨੇ, ਦਿੱਲੀ ਉਹ ਗਰਾਊਂਡ ਹੈਗੀ ਹੈ ਜਾਂ ਮਾੜਾ ਮੋਟਾ ਲਾਗਲੇ ਰਾਜਾਂ ਦੇ ਵਿੱਚੋਂ।
ਬਿਲਕੁਲ
ਬਾਕੀ ਕੋਈ ਇਸ ਤਰ੍ਹਾਂ ਦਾ ਪ੍ਰੋਟੈਸਟ ਹੋਰ ਕਿਸੇ ਭਾਰਤ ਦੇ ਹਿੱਸੇ ਦੇ ਵਿੱਚ ਨਹੀਂ ਆਇਆ।
ਠੀਕ,
ਕੀ ਹੁਣ ਬਾਕੀ ਦੇ ਹਿੱਸਿਆਂ ਦੇ ਵਿੱਚ ਉਹ ਭਾਰਤ ਦਾ ਸੰਵਿਧਾਨ ਲਾਗੂ ਨਹੀਂ ਹੁੰਦਾ? ਸੰਵਿਧਾਨ ਤੇ ਉਹੀ ਹੈ। ਜੇ ਆਪਾਂ ਕਹਿ ਲਈਏ ਕਿ ਸੰਵਿਧਾਨ ਨੇ ਹੀ ਉਹਨਾਂ ਨੂੰ ਬਰਾਬਰੀ ਦਿੱਤੀ ਹੈਗੀ ਹੈ, ਫਿਰ ਸੰਵਿਧਾਨ ਤੇ ਬਾਕੀ ਦੇ ਭਾਰਤ ਦੇ ਵਿੱਚ ਵੀ ਹੈ।
ਬਿਲਕੁਲ ਠੀਕ,
ਫਿਰ ਇਕੱਲਾ ਪੰਜਾਬ ਦੇ ਵਿੱਚ ਹੀ ਕਿਉਂ ਇੰਨੇ ਵੱਡੇ ਪੱਧਰ ਤੇ ਪ੍ਰੋਟੈਸਟ? ਇਹ ਚੀਜ਼ ਸਾਨੂੰ ਸਮਝਣੀ ਪਵੇਗੀ, ਕਿਤੇ ਨਾ ਕਿਤੇ ਸਾਡੇ ਇਹਨਾਂ ਭਾਈਚਾਰਿਆਂ ਨੂੰ ਵੀ ਸਮਝਣੀ ਪਏਗੀ ਕਿ ਪੰਜਾਬ ਦੇ ਵਿੱਚ ਜੋ ਗੁਰੂ ਸਾਹਿਬ ਦਾ ਸੰਦੇਸ਼ ਜਿਹੜਾ ਹੈਗਾ, ਉਸਨੇ ਕਿਤੇ ਨਾ ਕਿਤੇ ਲਾਈਫ ਸਟਾਈਲ ਜਿਹੜਾ ਹੈ ਬਰਾਬਰਤਾ ਦਿੱਤਾ। ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਸਾਰਾ ਕੁਝ ਸਹੀ ਹੈ, ਉਹ ਤੇ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਕੋਈ ਸਿੱਖੀ ਭੇਸ ਦੇ ਵਿੱਚ ਸਾਰੇ ਬੰਦੇ ਹੀ ਸਹੀ ਹੋਣ, ਪਰ ਜਿਹੜਾ ਉਹ ਲਾਈਫ ਸਟਾਈਲ ਬਰਾਬਰ ਦਾ ਹੈਗਾ, ਉਹਦੇ ਵਿੱਚ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੈ।
ਡੈਫੀਨਿਟਲੀ,
ਜੇ ਕੋਈ ਇੱਕਾ ਦੁੱਕਾ ਘਟਨਾ ਹੁੰਦੀ ਹੈ ਤੇ ਬੜਾ ਆਪਾਂ ਕਹਿ ਲਈਏ ਕਿ ਉਹਨੂੰ ਰੌਲਾ ਪਾਇਆ ਜਾਂਦਾ ਹੈ ਕਿ ਸਿੱਖ ਸ਼ਾਇਦ ਸਾਰੇ ਹੀ ਸਿੱਖ ਖਿਲਾਫ ਨੇ ਜਾਂ ਸਾਰੇ ਹੀ ਸਿੱਖ ਇਸ ਤਰੀਕੇ ਦੇ ਨਾਲ ਨੇ, ਇਸ ਤਰ੍ਹਾਂ ਦਾ ਨਹੀਂ ਹੈ।
ਜੀ
ਉਹੀ ਉਹ ਕਾਰਨ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜਾ ਲਾਈਫ ਸਟਾਈਲ ਉੱਪਰ ਆਇਆ ਹੋਇਆ ਨਾ, ਉਹੀ ਕਾਰਨ ਹੈ ਕਿ ਜਦੋਂ ਇਦਾਂ ਦਾ ਘਟਨਾਕ੍ਰਮ ਉੱਥੇ ਵਾਪਰਦਾ ਹੈ ਤੇ ਇਹਨਾਂ ਦਾ ਵੀ ਖੂਨ ਖੌਲਦਾ ਹੈ ਔਰ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪੂਰੇ ਬਰਾਬਰ ਦੇ ਹੱਕ ਹਕੂਕ ਹੈਗੇ ਨੇ, ਤੇ ਤਾਂ ਹੀ ਇੰਨੇ ਵੱਡੇ ਪੱਧਰ ਤੇ ਜਿਹੜੇ ਪ੍ਰੋਟੈਸਟ ਉੱਥੇ ਹੋਏ ਹੈਗੇ ਨੇ।
ਡੈਫੀਨਿਟਲੀ ਜੀ ਹੋ ਰਹੇ ਨੇ,
ਤੇ ਜੇ ਅਸੀਂ ਉਸ ਚੀਜ਼ ਨੂੰ ਹੀ ਮੁਨਕਰ ਹੋ ਜਾਈਏ, ਜੇ ਅਸੀਂ ਗੁਰੂ ਸਾਹਿਬ ਦੇ ਉਸ ਸੰਦੇਸ਼ ਤੋਂ ਹੀ ਮੁਨਕਰ ਹੋ ਜਾਈਏ, ਤੇ ਫਿਰ ਕਿਤੇ ਨਾ ਕਿਤੇ ਇਹ ਵੀ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੀ ਜਿਹੜੀ ਹੈ ਅਕਰਗਣਤਾ ਹੋਏਗੀ ਕਿਤੇ ਨਾ ਕਿਤੇ। ਇਸ ਜਿਹੜੀ ਚੀਜ਼ ਹੈ ਸਾਨੂੰ ਥੋੜ੍ਹੀ ਜਿਹੀ ਸੋਚਣੀ ਚਾਹੀਦੀ ਹੈ। ਔਰ ਦੂਜਾ, ਜਿਹੜੀ ਪਾਰਟੀ ਦੇ ਲੀਡਰ ਇਸ ਤਰੀਕੇ ਦੇ ਨਾਲ ਕਰ ਰਹੇ ਹੈਗੇ ਨੇ, ਉਹਨਾਂ ਦੀ ਕੀ ਮਾਨਸਿਕਤਾ ਹੋਏਗੀ? ਕੀ ਉਹ ਦੁਬਾਰਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੁਸਾਇਟੀ ਦੀਆਂ ਵੰਡੀਆਂ ਪਾਈਆਂ ਹੋਈਆਂ ਨੇ, ਕੀ ਉਸੇ ਸੁਸਾਇਟੀ ਨੂੰ ਅੱਗੇ ਲੈ ਕੇ ਉਹ ਪਾਰਟੀ ਚੱਲ ਰਹੀ ਹੈ?
ਬਿਲਕੁਲ
ਇਹ ਵੀ ਤੇ ਆਪਣੇ ਆਪ ਦੇ ਵਿੱਚ ਇੱਕ ਸੰਦੇਸ਼ ਦੇਣ ਦੀ ਲੋੜ ਹੈ ਨਾ। ਔਰ ਇਹ ਪਹਿਲਾ ਘਟਨਾਕ੍ਰਮ ਨਹੀਂ ਹੈ, ਇਸ ਤੋਂ ਪਹਿਲਾਂ ਵੀ ਹੋਇਆ ਸੀ ਕਿ ਜਿਹੜੇ ਰਾਸ਼ਟਰਪਤੀ ਦੇ ਅਹੁਦੇ ਤੇ ਸਨ, ਉਹਨਾਂ ਨੂੰ ਮੰਦਰ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ ਸੀ, ਉਹ ਵੀ ਆਪਾਂ ਦੇਖਿਆ ਹੈਗਾ।
ਜੀ ਬਿਲਕੁਲ
ਤੇ ਇਹ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਕਿਤੇ ਨਾ ਕਿਤੇ ਸੋਚਣ, ਵਿਚਾਰਨ, ਸਮਝਣ ਦੀ ਲੋੜ ਹੈ। ਫਿਰ ਹੀ ਜਿਹੜੇ ਆਪਾਂ ਇਸ ਬੇਗਮਪੁਰੇ ਦੇ ਰਾਜ ਵੱਲ ਜੋ ਭਗਤ ਰਵਿਦਾਸ ਜੀ ਦਾ ਕਥਨ ਹੈ, ਉੱਧਰਲੇ ਬੰਨੇ ਆਪਾਂ ਜਾ ਹੀ ਤਾਂ ਸਕਦੇ ਹੈਗੇ।
ਬਿਲਕੁਲ ਜੀ। ਜੇਕਰ ਇੱਕ ਦਲਿਤ ਲੀਡਰ ਦੇ ਮੰਦਰ ਦੇ ਵਿੱਚ ਆਉਣ ਦੇ ਉੱਤੇ ਭਾਜਪਾਈ ਆਗੂ ਇਸ ਕਦਰ ਕਰ ਸਕਦੇ ਨੇ, ਤੇ ਆਪ ਸੋਚ ਕੇ ਵੇਖੋ ਇਹ ਮੰਦਰ ਤੋਂ ਬਾਹਰ ਕੀ ਕੁਝ ਕਰ ਸਕਦੇ ਹੋਣਗੇ। ਬਹਰਹਾਲ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅਸੀਂ ਤਮਾਮ ਜਿਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ, ਤੁਹਾਡੇ ਵਿਚਾਰ ਵੀ ਉਸ ਦੇ ਉੱਤੇ ਜ਼ਰੂਰ ਜਾਣਨਾ ਚਾਹਾਂਗੇ। ਆਪਣਾ ਫੀਡਬੈਕ ਸਾਡੇ ਸਟੂਡੀਓ ਕਾਲ ਕਰਕੇ ਜ਼ਰੂਰ ਦਿਓ ਜੀ। ਕਾਲ ਕਰ ਸਕਦੇ ਹੋ ਤੁਸੀਂ 01215511001। ਅੱਜ ਦੇ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਫਿਲਹਾਲ ਬਸ ਇੰਨਾ ਹੀ। ਧੰਨਵਾਦ ਕਰਾਂਗੇ ਸਰਦਾਰ ਜਗਜੀਤ ਸਿੰਘ ਜੀ ਆਪ ਜੀ ਦਾ, ਤੇ ਅਗਲੇ ਹਫਤੇ ਮੁੜ ਤੋਂ ਹਾਜ਼ਰ ਹੋਵਾਂਗੇ ਤਮਾਮ ਅਹਿਮ ਮਸਲੇ ਲੈ ਕੇ, ਵਿਸ਼ੇ ਲੈ ਕੇ। ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।